ਅੱਜ ਰਾਸ਼ਟਰੀ ਏਕਤਾ ਦਿਵਸ ਨੂੰ ਮੁੱਖ ਰੱਖਦੇ ਹੋਏ ਜ਼ਿਲ੍ਹਾ ਫਰੀਦਕੋਟ ਦੀ ਪੁਲਿਸ ਵੱਲੋਂ ਐਨਜੀਓ ਦੇ ਸਹਿਯੋਗ ਨਾਲ ਵੱਲਭ ਭਾਈ ਪਟੇਲ ਜੀ ਦੀ ਅਦਭੁਤ ਸ਼ਹਾਦਤ ਨੂੰ ਯਾਦ ਕਰਦੇ ਹੋਏ ਇੱਕ ਮੈਰਾਥਨ ਦੌੜ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਕਰੀਬ ਚਾਰ ਸੌ ਬੱਚਿਆਂ ਨੇ ਭਾਗ ਲਿਆ। ਸਟੇਡੀਅਮ ਤੋਂ ਚਾਲੂ ਹੋ ਕੇ ਨਹਿਰਾਂ ਦੇ ਪੁਲ ਤੱਕ ਜਿਹੜੀ ਮੈਰਾਥਨ ਦੌੜ ਕਰਾਈ ਗਈ ਤੇ ਮੈਰਾਥਨ ਦੌੜ ਤੋਂ ਬਾਅਦ ਬੱਚਿਆਂ ਨੂੰ ਰਿਫਰੈਸ਼ਮੈਂਟ ਵੀ ਦਿੱਤੀ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਸ਼ਟਰੀ ਏਕਤਾ ਦਿਵਸ ਤੇ ਪੁਲਿਸ ਮੁਲਾਜ਼ਮਾਂ ਵੱਲੋਂ ਫਰੀਦਕੋਟ ਦੇ ਜ਼ਿਲ੍ਹਾ ਦੇ ਵਿੱਚ ਰਨਿੰਗ ਵਾਸਤੇ ਉਪਰਾਲਾ ਕੀਤਾ ਸੀ ਕਿ ਬਹੁਤ ਵਧੀਆ ਉਪਰਾਲਾ ਹੈਗਾ ਤੇ ਬਹੁਤ ਸੋਹਣੀ ਅੱਜ ਸਾਰੇ ਵਿਦਿਆਰਥੀਆਂ ਨੇ, ਨੌਜਵਾਨ ਪੀੜ੍ਹੀ ਨੇ ਰਨਿੰਗ ਲਾਈ ਆ ਤੇ ਇਸ ਮੁਕਾਮ ਵੱਲ ਤੁਰੇ ਆ ਤੇ ਤੁਰੇ ਹੀ ਰਹਿਣ ਤੇ ਨਸ਼ਿਆਂ ਤੋਂ ਦੂਰ ਰਹਿਣ। ਬਸ ਸਾਡਾ ਆਹੀ ਉਪਰਾਲਾ ਤੇ ਜੈ ਹਿੰਦ ਸਾਰਿਆਂ ਨੂੰ। ਸਤਿ।